ਗੱਲਬਾਤ, ਅਸੀਂ ਪਾਣੀ ਲੈਣ ਆਏ ਸੀਗੇ ਜੀ।
ਕੌਣ ਕੌਣ ਸੀ?
ਮੈਂ ਤੇ ਮੇਰਾ ਭਤੀਜਾ ਸੀਗਾ।
ਕੀ ਨਾਮ ਭਤੀਜੇ ਤੇਰੇ?
ਭਤੀਜੇ ਦਾ ਨਾਮ ਦੀਪਕ ਹੈ ਜੀ।
ਕਿੰਨੇ ਕੁ ਵਜੇ ਆਏ ਸੀ?
ਆ ਹੁਣੇ 9:45 ਦਾ ਟਾਈਮ ਆ, 9:30, 9:45 ਦਾ ਟਾਈਮ।
ਠੀਕ ਆ। ਕੀ ਗੱਲ ਹੈ?
ਤੇ ਇਹ ਕਹਿੰਦਾ, ਚਾਚਾ ਆਰਓ ਬੰਦ ਪਿਆ। ਮੈਂ ਕਿਹਾ ਆਪਾਂ ਅਗਲੇ ਤੇ ਚੱਲਦੇ ਆਂ।
ਠੀਕ ਆ।
ਇਹਦਾ ਗੇਟ ਖੁੱਲ੍ਹਾ ਹੁੰਦਾ ਤਾਂ ਮੈਂ ਅੰਦਰ ਹੀ ਲੈ ਕੇ ਆਂਦਾ ਮੋਟਰਸਾਈਕਲ।
ਹੂੰ।
ਤੇ ਇਹ ਮੁੰਡਾ ਡਿੱਗ ਪਿਆ।
ਅੱਛਾ।
ਪਹਿਲਾਂ ਡਿੱਗਿਆ ਕੈਂਪਰ, ਬਾਅਦ ਚ ਡਿੱਗਿਆ ਮੁੰਡਾ।
ਠੀਕ ਆ।
ਜਦੋਂ ਉਹਨੂੰ ਪਤਾ ਲੱਗਿਆ ਇਹ ਮੁੰਡੇ ਦੇ ਉੱਤੇ ਟਰੈਕਟਰ ਚੜ ਗਿਆ।
ਹੂੰ ਹੂੰ
ਮਗਰਲੇ ਟਾਇਰ ਟਰਾਲੀ ਦੇ ਡਬਲ ਸੀਗੇ, ਸਿੰਗਲ ਹੁੰਦਾ ਤਾਂ ਬਚ ਹੀ ਜਾਂਦਾ ਮੈਨੂੰ।
ਠੀਕ ਠੀਕ ਆ।
ਠੀਕ ਹੈ, ਜਦੋਂ ਇਹ ਚੜਾ ਕੇ ਉਹਨੂੰ ਪਿੱਛੇ ਮੁੜ ਕੇ ਦੇਖਿਆ ਵੀ ਇਹ ਬੁੜੀ ਨੂੰ ਵੀ ਦੇਖਿਆ, ਬੰਦੇ ਨੂੰ ਵੀ ਦੇਖਿਆ।
ਅੱਛਾ।
ਅੱਗੇ ਜਾ ਕੇ ਉਹਨੇ ਸਪੀਡ ਵਧਾ ਲਈ। ਮੈਂ ਇੱਥੇ ਸਿਰਫ ਇਕੱਲਾ ਹੀ ਸੀਗਾ, ਕੋਈ ਵੀ ਹੈ ਨਹੀਂ।
ਕੀ ਸੀਗਾ ਟਰੈਕਟਰ ਟਰਾਲੀ 'ਚ?
ਟਰੈਕਟਰ ਟਰਾਲੀ ਖਾਲੀ ਸੀ।
ਕਿੱਧਰ ਦੀ ਹੋਰ ਭੱਜ ਗਏ ਉਹ?
ਸਿੱਧਾ ਹੀ ਗਏ ਜੀ ਉਹ।
ਕਿੱਧਰ ਰੁਕੇ ਨਹੀਂ ਗਏ?
ਸਿੱਧਾ ਹੀ ਆ ਕੇ ਮੈਨੂੰ ਇਹ ਨਹੀਂ ਪਤਾ ਵੀ ਕਿੱਧਰ ਮੁੜਿਆ।
ਫਿਰ ਕਿਹਨੂੰ ਸੂਚਨਾ ਦਿੱਤੀ ਤੂੰ ਮੌਕੇ ਤੇ?
ਸੂਚਨਾ ਜੀ, ਇੱਕ ਬੰਦਾ ਆਇਆ ਸੀਗਾ ਮੇਰੇ ਕੋਲੇ, ਮੈਂ ਉਹਨੂੰ ਆਖਿਆ ਵੀ ਮੇਰੇ ਕੋਲੇ ਘਰੇ ਫੋਨ ਕਰ। ਉਹਨੂੰ ਘਰੇ ਫੋਨ ਕੀਤਾ, ਡੈਡੀ ਆਏ ਤੇ ਫਿਰ ਇੱਕ ਬੰਦਾ ਹੋਰ ਆਇਆ ਸੀ, ਕਹਿੰਦੇ ਮੁੰਡਾ ਆਪਣਾ? ਮੈਂ ਕਿਹਾ ਆਪਣਾ ਹੀ। ਉਹਨੂੰ ਵੀ ਮੋਟਰਸਾਈਕਲ ਮਗਰ ਲਾਇਆ ਸੀਗਾ, ਪਰ ਉਹ ਮਿਲਿਆ ਨਹੀਂ।
ਕਿੰਨੇ ਪੜ੍ਹਦਾ ਸੀ ਇਹ?
ਇਹ ਤਾਂ ਜੀ ਫਿਲਹਾਲ ਤਾਂ ਕਦੇ ਜਾਂਦੇ ਕਦੇ ਨਹੀਂ ਜਾਂਦੇ, ਦੂਜੀ ਤੀਜੀ 'ਚ ਪੜ੍ਹਦੇ।
ਅੱਛਾ, ਨਹੀਂ ਤੁਸੀਂ ਆਰਓ ਦਾ ਪਾਣੀ ਇੱਥੇ ਲੈਣ ਆਉਣਾ, ਕਿਤੇ ਘਰੇ ਹੈ ਨਹੀਂ?
ਪਾਣੀ ਆਰਓ ਦਾ ਜੀ ਬੰਬੇ ਵਾਲਾ, ਬੰਬੇ ਵਾਲਾ ਅਸੀਂ ਪੀਂਦੇ ਨਹੀਂ।
ਠੀਕ ਆ।
ਠੀਕ ਹੈ, ਟੂਟੀ ਵਾਲਾ ਮਿਕਸ ਆਉਂਦਾ ਜੀ ਪਾਣੀ, ਇਹਦੇ ਨਾਲ ਚਾਹ ਵੀ ਪੇਟ ਵਗੈਰਾ ਵੈਸੇ ਵੀ ਖਰਾਬ ਹੋਈ ਜਾਂਦੇ ਆ, ਤਾਂ ਕਰਕੇ ਅਸੀਂ ਵੈਸੇ ਆਉਂਦਾ ਡੇਲੀ ਹੈ ਜੀ, ਐਸੀ ਕੋਈ ਗੱਲ ਹੀ ਨਹੀਂ, ਅਸੀਂ 2-3 ਦਿਨਾਂ ਬਾਅਦ ਲੈ ਕੇ ਆਉਂਦੇ ਹਾਂ।
ਠੀਕ। ਅੱਛਾ, ਨਹੀਂ ਕਿੰਨੇ ਘਰ ਆ ਉੱਥੇ ਤੁਹਾਡੇ ਸਾਈਡ ਜਿਹੜੇ ਘਰ ਹੈ?
ਆਪਣੇ ਘਰ ਤਾਂ ਦੋ ਹੀ ਹੈ, ਚਾਚੇ ਦਾ ਤਾਂ ਮੇਰਾ।
ਨਹੀਂ, ਜਿਹੜੇ ਲੈ ਕੇ ਆਉਂਦੇ ਇੱਥੇ ਪਾਣੀ ਲੈ ਕੇ ਜਾਂਦੇ ਆ?
ਪਾਣੀ ਤਾਂ ਵਾਧੂ ਲੈ ਕੇ ਜਾਂਦੇ ਜੀ।
ਮੁੰਡੇ ਦਾ ਪਿਓ ਕੀ ਕਰਦਾ?
ਪੱਲੇਦਾਰੀ।
ਠੀਕ।